ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕਰਨਾ। ਕੌਲਾਂ ਪਾਸੋਂ ਉੱਠ ਕੇ ਗੁਰੂ ਜੀ ਆਪਣੇ ਅਸਥਾਨ ਤੇ ਆਏ। ਅਸਥਾਨ ਤੇ ਆਏ ਹੀ ਸਨ ਕਿ ਕਰਤਾਰਪੁਰ ਦੇ ਕੁਝ ਆਦਮੀਆਂ ਨੇ ਆਣ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਹੈ ਜੋ ਪਿੰਡ ਦੇ ਮਾਲ ਡੰਗਰ ਦਾ ਬਹੁਤ ਨੁਕਸਾਨ ਕਰਦਾ ਹੈ। ਆਪ ਕਿਰਪਾ ਕਰਕੇ ਇਸ ਨੂੰ ਸ਼ਿਕਾਰ ਕਰਕੇ ਮਾਰ ਨਾ ਕਰੋ। ਨਗਰ ਨਿਵਾਸੀ ਇਸ ਪਾਸੋਂ ਬਹੁਤ ਦੁਖੀ ਹਨ। ਨਗਰ ਵਾਸੀਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਆਪਣੇ ਸੂਰਮਿਆਂ ਨੂੰ ਨਾਲ ਲੈ ਕੇ ਉਸੇ ਸਮੇਂ ਹੀ ਜੰਗਲ ਨੂੰ ਚੱਲ ਪਏ। ਜੰਗਲ ਵਿੱਚ ਕੁਝ ਦੂਰ ਜਾ ਕੇ ਜਦ ਆਪ ਜੀ ਨੂੰ ਸ਼ਿਕਾਰੀਆਂ ਨੇ ਦੱਸਿਆ ਕਿ ਸ਼ੇਰ ਇੱਕ ਝੰਗੀ ਵਿੱਚ ਸੁੱਤਾ ਪਿਆ ਹੈ, ਤਾਂ ਆਪ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਚੁੱਪ ਕਰਕੇ ਦੂਰ ਹੀ ਖੜ੍ਹੇ ਰਹੋ, ਅਸੀਂ ਇਕੱਲੇ ਹੀ ਜਾ ਕੇ ਇਸ ਨੂੰ ਜਗਾਉਂਦੇ ਹਾਂ। ਤਦ ਗੁਰੂ ਜੀ ਇਕੱਲੇ ਹੀ ਢਾਲ ਤਲਵਾਰ ਲੈ ਕੇ ਘੋੜੇ ਤੋਂ ਉਤਰ ਕੇ ਉੱਥੇ ਚਲੇ ਗਏ ਜਿੱਥੇ ਸ਼ੇਰ ਸੁੱਤਾ ਪਿਆ ਸੀ। ਗੁਰੂ ਜੀ ਨੇ ਨੇੜੇ ਜਾ ਕੇ ਸ਼ੇਰ ਨੂੰ ਲਲਕਾਰਿਆ। ਲਲਕਾਰ ਸੁਣ ਕੇ ਸ਼ੇਰ ਨੇ ਉੱਠ ਕੇ ਬੜੇ ਜ਼ੋਰ ਦੀ ਭਬਕ ਮਾਰੀ, ਜਿਸ ਨਾਲ ਦੂਰ ਦੂਰ ਦੇ ਜਾਨਵਰ ਵੀ ਡਰ ਗਏ। ਫਿਰ ਸ਼ੇਰ ਨੇ ਸਾਹਮਣੇ ਹੋ ਕੇ ਗੁਰੂ ਜੀ ਨੂੰ ਵੇਖਿਆ। ਇੱਕਦਮ ਹੀ ਟੱਪ ਕੇ ਆਪ ਜੀ ਉੱਪਰ ਆ ਪਿਆ। ਗੁਰੂ ਜੀ ਨੇ ਤਤਛਿਨ ਹੀ ਵਿੱਚ ਸ਼ੇਰ ਆਸਣ ਬੈਠ ਕੇ ਖੱਬੇ ਹੱਥ ਨਾਲ ਸ਼ੇਰ ਅੱਗੇ ਢਾਲ ਤਲਵਾਰ ਕਰਕੇ ਉਸ ਦੇ ਵਾਰ ਨੂੰ ਰੋਕ ਲਿਆ ਅਤੇ ਸੱਜੇ ਹੱਥ ਨਾਲ ਉਸ ਦੇ ਪੇਟ ਵਿੱਚ ਤਲਵਾਰ ਫੇਰ ਕੇ ਉੱਥੇ ਹੀ ਢੇਰੀ ਕਰ ਦਿੱਤਾ। ਇਹ ਕੌਤਕ ਵੇਖ ਕੇ ਗੁਰੂ ਜੀ ਦੇ ਸਾਥੀਆਂ ਨੇ ਖੁਸ਼ੀ ਵਿੱਚ ਜੈਕਾਰੇ ਛੱਡੇ ਅਤੇ ਸ਼ੇਰ ਦੇ ਮੁਰਦਾ ਸਰੀਰ ਨੂੰ ਚੁੱਕ ਕੇ ਪਿੰਡ ਵਿੱਚ ਲੈ ਆਏ ਅਤੇ ਲੋਕ ਬਹੁਤ ਖੁਸ਼ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।